ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੇਰ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਨਵੇਂ ਟਰੈਕਟਰਾਂ ਦੇ ਨਾਲ। ਸਭ ਤੋਂ ਪਹਿਲਾਂ ਜਿਹਨਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਓਕੇ ਕਰ ਦਿਓ। ਵੀਡੀਓ ਲਾਉਣ ਲਈ ਸਕਰੀਨ ਤੇ ਨੰਬਰ ਆ, ਉੱਤੇ ਫੋਟੋਆਂ ਭੇਜ ਸਕਦੇ ਆ, ਜਾਣਕਾਰੀ ਲੈ ਸਕਦੇ ਆ। ਲਓ ਜੀ, ਟਰੈਕਟਰ ਮਹਿੰਦਰਾ ਟਰੈਕਟਰ ਹਾਜ਼ਰ ਹੈ ਜੀ, 475 DI ਭੂਮੀ ਪੱਤਰ ਹੈ ਜੀ। ਸ਼ੋਰੂਮ ਕੰਡੀਸ਼ਨ ਵਿੱਚ ਟਰੈਕਟਰ ਆ, 2004 ਮਾਡਲ ਟਰੈਕਟਰ ਆ ਜੀ। ਮੇਨ ਗੱਲ ਕਿ ਟਰੈਕਟਰ ਪੰਜਾਬ ਨੰਬਰ ਆ ਤੇ ਉਸ ਤੋਂ ਵਧੀਆ ਮੇਨ ਗੱਲ ਕਿ ਟਰੈਕਟਰ ਪੰਜਾਬ ਨੰਬਰ ਦੇ ਨਾਲ ਨਾਲ ਪਹਿਲੇ ਨਾਂ ਤੇ ਆ। ਚਾਰੇ ਟਾਇਰ ਨਵੇਂ ਆ ਜੀ, ਪੱਕੇ ਟਾਇਰਾਂ ਦੇ ਵਿੱਚ ਆ, 85 ਪੈਸੇ ਟਾਇਰ ਆ, ਲਿਫਟ ਪੰਪ ਨਾਲ ਦਾ, ਸਾਰਾ ਓਰੀਜਨਲ ਟਰੈਕਟਰ ਆ। ਰੰਗ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਬਿਲਕੁਲ ਸਾਫ਼ ਤੇ ਓਰੀਜਨਲ ਟਰੈਕਟਰ ਆ। ਸ਼ੋਰੂਮ ਕੰਡੀਸ਼ਨ ਵਿੱਚ ਟਰੈਕਟਰ ਕਹਿ ਸਕਦੇ ਆ ਆਪਾਂ। ਬਾਈ ਉਹਨਾਂ ਦਾ ਨੰਬਰ ਸਕਰੀਨ ਤੇ ਆ। ਰੇਟ 2,75,000, ਨੰਬਰ ਸਕਰੀਨ ਤੇ ਆ, ਸਾਰੀ ਜਾਣਕਾਰੀ ਆਪਾਂ ਨੰਬਰ ਤੇ ਲੈ ਸਕਦੇ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਤੇ ਸ਼ੋਰੂਮ ਟਰੈਕਟਰ ਆ ਜੀ। ਲਿਫਟ ਪੰਪ ਗੇਅਰ ਦਾ ਟਰੈਕਟਰ ਫੁੱਲ ਸਾਫ਼ ਆ, ਰੰਗ ਪੇਂਟ ਬਿਲਕੁਲ ਨਾਲ ਦਾ ਓਰੀਜਨਲ ਆ।